ਥੋੜੇ ਥੋੜੇ ਜੀ, ਥੋੜੇ ਥੋੜੇ ਜਾਓ ਨਾ। ਹਾਂਜੀ ਹਾਂ, ਥੋੜੇ ਥੋੜੇ ਲੈ ਲਓ, ਸਤਿਕਾਰ ਹੀ ਕਰਨਾ ਆਪਾਂ ਨੇ।
ਪੂਰੀ ਸਮੂਹ ਸੰਗਤ ਦਾ, ਇਲਾਕਾ ਨਿਵਾਸੀਆਂ ਦਾ, ਪੂਰੇ ਸਾਡੇ ਬੀਬੀਆਂ, ਭੈਣਾਂ, ਮਾਤਾਵਾਂ, ਬੱਚੇ, ਬਜ਼ੁਰਗ, ਯੂਥ ਜਿੰਨਾ ਵੀ ਇੱਥੇ ਸਾਡੇ ਪਹੁੰਚੇ ਆ।
ਜਿਹੜਾ ਇਹ ਪ੍ਰੋਗਰਾਮ ਇਹ ਕਰਦੀ ਕੁਦਰਤ ਆ। ਜਿਸ ਦਿਨ ਮੈਂ ਜਿਸ ਦਿਨ ਮੈਂ ਚੱਲਿਆ ਇਹ ਆਪਣੇ ਘਰ ਤੋਂ ਚਾਰ ਅਗਸਤ ਨੂੰ ਤੜਕੇ ਗੁਰੂ ਘਰ ਅਰਦਾਸ ਕੀਤੀ ਮਨ ਵਿੱਚ, ਉਸ ਤੋਂ ਬਾਅਦ ਪਨੇੜੀ ਇਕੱਠੇ ਹੋਏ ਸੀ, ਚੱਲੇ। ਜਦੋਂ ਅਸੀਂ ਚੱਲੇ ਆ, ਮੈਨੂੰ ਖੁਦ ਨੂੰ ਪਤਾ, ਮੈਂ ਬੰਦੇ ਵੇਖੇ ਆ ਜਿਹੜੇ ਮਤਲਬ ਇਹ ਸੋਚਦੇ ਐਵੇਂ ਟੁਰ ਪਏ ਨੇ, ਕਿੰਨੇ ਇਕੱਠੇ ਹੋਣਾ ਕਿੰਨੇ ਨਹੀਂ, ਪਰ ਮੈਂ ਨਾ ਕੁਦਰਤ ਦਾ ਕ੍ਰਿਸ਼ਮਾ ਹੋਇਆ। ਅਸੀਂ ਚਾਰ ਅਗਸਤ ਨੂੰ ਚੱਲੇ, ਉੱਨੀ ਅਗਸਤ ਤੱਕ ਨੌ ਜਥੇਬੰਦੀਆਂ ਇਕੱਠੀਆਂ ਹੋਈਆਂ, ਹੌਲੀ ਹੌਲੀ ਨੌ ਤੋਂ ਇਕੱਤੀ ਹੋ ਗਈਆਂ ਤੇ ਇਕੱਤੀ ਤੋਂ ਬਾਅਦ ਦੇਸ਼ ਇਕੱਠਾ ਹੋ ਗਿਆ। ਜਦੋਂ ਕਨਵਰ ਹੋਣਾ ਨੇ ਗਾਣਾ ਗਾਇਆ ਵੀ ਤੈਨੂੰ ਇਕੱਤੀਆਂ ਦਾ ਇਕੱਠ ਪਰੇਸ਼ਾਨ ਕਰੂਗਾ, ਤੇਰਾ ਫਾਇਦੇ ਨਾਲ ਵੱਧ ਨੁਕਸਾਨ ਕਰੂਗਾ।
ਅੱਜ ਕੀ ਸੰਦੇਸ਼, ਅੱਜ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇੱਕੋ ਗੱਲ ਕਰੂੰਗਾ ਕਿਸਾਨਾਂ ਨੂੰ ਵੀ ਇਹ ਤੁਹਾਡੀ ਬਹੁਤ ਵੱਡੀ ਜਿੱਤ ਆ, ਇਹ ਏਕੇ ਦੀ ਜਿੱਤ ਆ, ਇਹ ਕਾ ਇਸੇ ਤਰ੍ਹਾਂ ਬਰਕਰਾਰ ਰੱਖਿਓ, ਕਿਤੇ ਖੁੱਲਣ ਨਾ ਦਿਆ ਜੇ। ਤੇ ਇਹਦੇ ਵਿੱਚ ਮੈਂ ਵੀ ਪੂਰਾ ਰੋਲ ਅਦਾ ਕਰਦਾ ਰਹੂੰਗਾ ਘਰ ਘਰ ਜਾ ਕੇ ਬਈ ਕਿਤੇ ਏਕਾ ਟੁੱਟੇ ਨਾ, ਇਕੱਠੇ ਰਹੀਏ। ਸੰਯੁਕਤ ਜਿਵੇਂ ਆਪਾਂ ਬਣਿਆ ਸੰਯੁਕਤ ਮੋਰਚਾ, ਉਹਨੂੰ ਬਰਕਰਾਰ ਰੱਖੀਏ। ਹਰ ਮਹੀਨੇ ਅਸੀਂ ਮੀਟਿੰਗ ਰੱਖ ਲਈ ਉਹਦੀ। ਸਾਡੀ ਕੋਸ਼ਿਸ਼ ਇਹੀ ਹੋਊਗੀ ਕਿ ਸੰਯੁਕਤ ਮੋਰਚੇ ਨੂੰ ਟੁੱਟਣ ਨਾ ਦਈਏ, ਉਹਦੇ 'ਚ ਤਰੇੜ ਨਾ ਪੈਣ ਦਈਏ। ਤੇ ਸਾਰੇ ਭਰਾਵਾਂ ਤੋਂ ਵੀ ਮੈਂ ਇਹੀ ਅਪੀਲ ਕਰੂੰਗਾ, ਮੈਂ ਬੇਨਤੀ ਕਰੂੰਗਾ, ਆਸ ਵੀ ਕਰੂੰਗਾ ਕਿ ਸਾਰੇ ਡਟ ਕੇ ਨਾਲ ਖੜੇ ਰਹਿਣ ਤੇ ਆਪਾਂ ਇਹ ਏਕਾ ਨਾ ਟੁੱਟਣ ਦਈਏ, ਫਿਰ ਜਿੱਤ।
ਬੂਟਾ ਸਿੰਘ ਜੀ, ਇਲੈਕਸ਼ਨ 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 ਸਮੇਂ ਇਹਨਾਂ ਨੇ ਅਹ, ਕਿ- ਥੋੜੇ ਅਹ, ਕਾਨੂੰਨ ਰੱਦ ਕੀਤੇ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਲੈਕਸ਼ਨਾਂ ਦਾ ਕੋਈ ਚੱਕਰ ਨਹੀਂ ਹੈਗਾ। ਉਹਨੂੰ ਮੋਦੀ ਮੈਂ ਜੱਜ ਗਿਆ ਵੀ ਹੁਣ ਮੈਂ ਖਤਮ ਹੋ ਗਿਆ, ਉਹਨਾਂ ਦੀ ਰਾਜਸੀ ਜ਼ਮੀਨ ਖਿਸਕ ਗਈ ਬਿਲਕੁਲ।
ਤੁਹਾਨੂੰ ਲੱਗਦਾ
ਯੂਪੀ ਦੇ ਅੰਦਰ ਜਿੱਥੇ ਜਿੱਥੇ ਇਲੈਕਸ਼ਨ ਹੋਈ ਹੈ, ਯੂਪੀ ਰੈਲੀ ਕਰਨ ਗਿਆ ਮੋਦੀ ਸਾਹਿਬ ਤੇ ਉੱਥੇ ਵੇਖ ਲਓ ਉਹ ਕੁਰਸੀਆਂ ਰਹਿ ਗਈਆਂ, ਬੱਸਾਂ ਖਾਲੀ ਆਈਆਂ ਪਿੰਡਾਂ 'ਚੋਂ। ਉਹਦੇ ਕਾਰਨ ਕਿਉਂਕਿ ਰਾਜਸੀ ਲੋਕ ਜਿਹੜੇ ਨੇ ਇਹਨਾਂ ਦੀ ਖੁਰਾਕ ਲੋਕ ਹੁੰਦੇ ਨੇ ਤੇ ਲੋਕ ਨਾ ਆਉਣ ਤੇ ਮਰਨ ਲੱਗ ਜਾਂਦੇ ਨੇ, ਤਾਂ ਹੀ ਉਹਨਾਂ ਨੇ ਇਹ ਕਰਿਆ।
ਜੇ ਟੋਲ ਟੈਕਸ ਜਿਹੜੇ ਟੋਲ ਟੈਕਸ ਦੇ ਜਿਹੜੇ ਟੋਲ ਟੈਕਸ ਲੱਗ ਰਹੇ ਆ, ਉਹ ਡਬਲ ਹੋ ਰਹੇ ਆ, ਕੀ ਕਹਿਣਾ ਤੁਹਾਡਾ ਇਸ ਬਾਰੇ?
ਤੇ ਹੁਣ ਟੋਲ ਟੈਕਸ
ਚਲੋ ਹੁਣ ਵੇਖਦੇ ਆਪਾਂ, ਪਹਿਲਾਂ ਤਾਂ ਜਾ ਕੇ ਖੋਲਣੇ ਨੇ ਆਪਾਂ ਆਪਾਂ ਪਹਿਲਾਂ ਇੱਕ ਵਾਰ ਖੋਲਣੇ ਨੇ, ਸਾਡਾ ਪੰਦਰਾਂ ਤਰੀਕ ਦਾ ਪ੍ਰੋਗਰਾਮ ਬਣਾ ਖੋਲਾਂਗੇ, ਉਸ ਤੋਂ ਬਾਅਦ ਵੇਖਦੇ ਆ ਕੀ ਬਣਦਾ।
ਜੇ ਉਹ ਤੋਂ ਬਾਅਦ ਅੱਗੇ
ਬੂਟਾ ਸਿੰਘ ਜੀ, ਤੁਹਾਨੂੰ ਕੀ ਲੱਗਦਾ ਕਿਸਾਨਾਂ ਕੇ ਕੇਂਦਰ ਸਰਕਾਰ ਕਿੰਨੀ ਕੁ ਮਜਬੂਰ ਹੋ ਕੇ ਝੁਕੀ ਹੈ?
ਯਾਰ ਇਹ ਕਿਹਦੀ ਜਿੱਤਿਆ, ਇਹ ਕਾ ਹੋ ਗਿਆ ਹਾਂ ਤੇ ਸਰਕਾਰ ਨੂੰ ਦਿਸ ਗਿਆ ਕਿ ਇਹ ਲੋਕ ਜਿਹੜੇ ਇਕੱਠੇ ਹੋ ਕੇ ਨੇ ਜਾਂਦੇ ਨੇ। ਵੇਖੋ ਸਰਕਾਰ ਨੇ ਸਾਨੂੰ ਖਿਲਾਰਨ ਦਾ ਤੋਂ ਬੜਾ ਯਤਨ ਕੀਤਾ ਹੈ, ਬੜੇ ਉਹਨਾਂ ਨੇ ਹੱਥ ਕੰਡੇ ਵਰਤੇ ਆ, ਕਦੀ ਆਸੇ ਪਾਸੇ ਵਾਲੇ ਪਿੰਡਾਂ ਵਾਲੇ ਲੈ ਆਉਣੇ, ਨਕਲੀ ਡੁਪਲੀਕੇਟ ਬਣਾ ਕੇ ਲੈ ਆਉਣੇ, ਤੇ ਬੜਾ ਕੋਸ਼ਿਸ਼ ਉਹਨਾਂ ਨੇ ਕਰੀ, ਕਦੀ ਲੋਕ ਵਿੱਚ ਛੱਡਦੇ ਨੇ, ਮਤਲਬ ਪੂਰੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਕੁਦਰਤ ਦਾ ਕਰਿਸ਼ਮਾ ਹੈ। ਇਹ ਵੇਖੋ ਇੱਕ ਸਾਲ ਤੋਂ ਵੱਧ ਦਾ ਸਮਾਂ ਇਹ ਅੰਦੋਲਨ ਚੱਲਿਆ, ਤੇ ਇੱਕ ਸਾਲ ਤੋਂ ਵੱਧ ਦਾ ਸਮਾਂ ਅੰਦੋਲਨ ਚੱਲੇ ਤੇ ਕਿਸੇ ਦੇ ਵਿੱਚ ਮਾੜੀ ਮੋਟੀ ਤਰੇੜ ਨਾ ਪਵੇ, ਦਰਾੜ ਨਾ ਪਵੇ, ਸੰਯੁਕਤ ਮੋਰਚਾ ਇੱਕ ਮੁੱਠ ਰਹੇ, ਇਹ ਕੁਦਰਤ ਦਾ ਕਰਿਸ਼ਮਾ ਆਪਾਂ ਕਹਿ ਸਕਦੇ ਹਾਂ। ਹੋਰ।
ਸਭ ਤੋਂ ਪਹਿਲਾਂ ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਸ਼੍ਰੀ ਭਗਵੰਤ ਮਾਨ ਜੀ ਦਾ ਤੇ ਸਮੂਹ ਸਾਰੀ ਪੰਜਾਬ ਤੇ ਦਿੱਲੀ ਦੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਆਮ ਆਦਮੀ ਪਾਰਟੀ ਦਾ ਹਲਕਾ ਸਨੌਰ ਤੋਂ ਕੈਂਡੀਡੇਟ ਬਣਾਇਆ। ਬਾਕੀ ਹੁਣ ਤੇ ਅਸੀਂ ਮੱਥਾ ਟੇਕਿਆ ਤੇ ਬਾਕੀ ਸਾਡੇ ਕਿਸਾਨ ਜੋ ਅੱਜ ਮੋਰਚਾ ਫਤਿਹ ਕਰਕੇ ਆ ਰਹੇ ਆ ਦਿੱਲੀੋਂ, ਦਿੱਲੀ ਜਿੱਤ ਕੇ ਆ ਰਹੇ ਆ, ਉਹਨਾਂ ਦੇ ਸਵਾਗਤ ਵਾਸਤੇ ਇੱਥੇ ਅਸੀਂ ਆਪਣੀ ਹਾਜ਼ਰੀ ਲਵਾਉਣ ਵਾਸਤੇ ਆਏ ਸਾਂ। ਤੇ ਮੈਂ ਆਪਣੇ ਹਲਕਾ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਹੁਣ ਸਾਡੇ ਤੇ ਮਾਣ ਬਖਸ਼ਿਆ ਕੇਜਰੀਵਾਲ ਸਾਹਿਬ ਨੇ, ਹੁਣ ਮੇਰਾ ਸਾਥ ਦੇਣ, ਆਪਣਾ ਜਿਹੜਾ ਹਲਕੇ ਦਾ ਸਾਡੇ ਦਾ ਵਿਕਾਸ ਹੋਣ ਵਾਲਾ, ਇਹ ਵਿਕਾਸ ਮੈਂ ਕਰਾ ਸਕਾਂ। ਡਾਂਗਰੀ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਵੀ ਸਾਰੀ ਉਮਰ ਲੰਘਾਤੀ ਹੈ ਵੀ ਕਿਸੇ ਵੀ ਬੰਦੇ ਨੇ ਅੱਜ ਤੱਕ ਇਹਦਾ ਕਿਸੇ ਨੇ ਕੋਈ ਵਾਲ ਨਹੀਂ ਕੱਢਿਆ ਟਾਂਗਰੀ ਦਾ। ਜਦੋਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹ ਸਾਨੂੰ ਕਹਿੰਦੇ ਰਹੇ ਆ ਵੀ ਟਾਂਗਰੀ ਦੇ ਜਿਹੜੇ ਅਸੀਂ ਵਲ ਕੱਢਾਂਗੇ ਤੇ ਤੁਸੀਂ ਸਾਨੂੰ ਜਿਤਾ ਦਿਓ, ਤੇ ਗੱਲ ਆ ਵੀ ਸਾਨੂੰ ਸਿਰਫ ਵਰਤਿਆ ਗਿਆ ਅੱਜ ਤੱਕ। ਹੁਣ ਪਹਿਲੀ ਵਾਰੀ ਸਾਡੇ ਹਲਕੇ ਨੂੰ ਕੇਜਰੀਵਾਲ ਸਾਹਿਬ ਨੇ ਮਾਣ ਬਖਸ਼ਿਆ ਤੇ ਮੈਨੂੰ ਆਸ ਆ ਵੀ ਮੇਰਾ ਹਲਕਾ ਮੇਰਾ ਸਾਥ ਦੇਊਗਾ ਤੇ ਮੈਂ ਵਧੀਆ ਢੰਗ ਨਾਲ ਜਿੱਤੂੰਗਾ।
ਉਹ ਜਿਹੜੇ ਆਪਣੇ ਆਪ ਨੂੰ ਕਹਿੰਦੇ ਗਾਂਦੇ ਸੀ, ਜਿਹੜੇ ਤੁਹਾਡੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਕਿ ਅਸੀਂ ਉਮੀਦ ਜਿਹੜੇ ਉਮੀਦਵਾਰ ਸੋਚਦੇ ਸਾਡੀ ਉਮੀਦਵਾਰ ਨੂੰ ਟਿਕਟ ਮਿਲੇਗੀ, ਕੀ ਕਹਿਣਾ ਉਹਨਾਂ ਉਮੀਦਵਾਰਾਂ ਨੂੰ?
ਉਹ ਭਰਾ ਮੇਰੇ ਮੇਰੇ ਨਾਲ ਚੱਲਣਗੇ। ਚਲੋ ਸਾਰੇ ਉਮੀਦਵਾਰ ਸਾਰੇ ਹੁੰਦੇ ਆ, ਅਸੀਂ ਵੀ ਦੂਜੀਆਂ ਪਾਰਟੀਆਂ 'ਚ ਉਮੀਦਵਾਰ ਸਾਂ, ਪਰ ਪਾਰਟੀ ਨੇ ਬੜਾ ਕੁਝ ਵੇਖ ਕੇ ਟਿਕਟ ਦੇਣੀ ਹੁੰਦੀ ਆ ਤੇ ਸਾਡੇ ਭਰਾ ਆ, ਟਿਕਟ ਇੱਕੋ ਨੂੰ ਮਿਲਣੀ ਆ ਤੇ ਉਹ ਸਾਡੇ ਨਾਲ ਹੀ ਚੱਲਣਗੇ।
ਤੇ ਕੀ ਕਹਿਣਾ ਚਾਹੁੰਦੇ ਜੇ ਹੁਣ ਜਿਹੜੀ ਜਿੱਤ ਹੋਈ ਹੈ ਕਿਸਾਨਾਂ ਵੀਰਾਂ ਦੀ, ਜਿਹੜੇ ਕਿਸਾਨ ਦਿੱਲੀ ਤੋਂ ਆ ਰਹੇ ਉਹਨਾਂ ਦਾ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਹੋਇਆ। ਦਿੱਲੀ ਕਹਿੰਦੇ ਸੀ ਵੀ ਕਿਸਾਨ ਝੁਕ ਇੱਕ ਝੁਕਣ ਨਹੀਂ ਦਿੰਦੇ, ਮੋਦੀ ਝੁਕਣਾ ਨਹੀਂ, ਪਰ ਪੰਜਾਬੀਆਂ ਨੇ ਸਾਬਤ ਕਰਤਾ ਵੀ ਮੋਦੀ ਕੀ ਵੱਡੇ ਵੱਡੇ ਵੀ ਪਹਿਲੋਂ ਕਾਫਰ ਝੁਕਾਤੇ ਆ ਤੇ ਮੋਦੀ ਤੇ ਕੁਛ ਚੀਜ਼ ਨਹੀਂ ਸੀ। ਇਹ ਜਿਹੜੀ ਕਿਸਾਨਾਂ ਦੀ ਜਿੱਤ ਹੋਈ ਆ, ਇਹਦੇ 'ਚ ਸਾਰਾ ਕਿਸਾਨ ਵਰਗ, ਕਿਸਾਨ ਮਜ਼ਦੂਰ ਏਕਤਾ ਦਾ ਬਲ ਜਿਹੜਾ ਏਕਤਾ ਹੋਈ ਆ, ਉਹਨੇ ਹੀ ਇਹ ਉਹਨੂੰ ਝੁਕਾਉਣ ਵਾਸਤੇ ਮਜਬੂਰ ਕੀਤਾ।
ਇਲੈਕਸ਼ਨ ਨਜ਼ਦੀਕ ਆ ਰਹੇ ਹੈ ਤਾਂ ਕੇਂਦਰ ਸਰਕਾਰ ਨੇ ਹੁਣ ਕਾਨੂੰਨ ਰੱਦ ਕੀਤੇ, ਤੁਹਾਨੂੰ ਕੀ ਲੱਗਦਾ ਕੋਈ ਸਿਆਸਤ ਹੈ ਵਾਲੀ?
ਸਿਆਸਤ ਇਸ ਤਰ੍ਹਾਂ ਵੀ ਚਾਰ ਚਫੇਰਿਓਂ ਸਰਕਾਰ ਦਾ ਜਿਹੜਾ ਸਿਸਟਮ ਸੀ ਉਹ ਬੰਦ ਹੋ ਗਿਆ ਸੀ। ਹੁਣ ਯੂਪੀ ਇਲੈਕਸ਼ਨ ਆਉਣੀ ਸੀ, ਲਾ ਲਓ ਵੀ ਇਲੈਕਸ਼ਨਾਂ 'ਚ ਸਾਰੇ ਜਿੱਥੇ ਜਿੱਥੇ ਪਹਿਲੋਂ ਇਲੈਕਸ਼ਨਾਂ ਹੋਈਆਂ ਉੱਥੋਂ ਹਾਰ ਗਏ ਸਾਰੇ ਥਾਂ। ਹੁਣ ਉਹਨਾਂ ਨੂੰ ਪਤਾ ਸੀ ਵੀ ਸਾਡਾ ਜਿਹੜਾ ਕਿਸਾਨ ਆ ਉਹ ਸਾਰੇ ਇੰਡੀਆ 'ਚ ਫੈਲ ਚੁੱਕਾ ਆ, ਵੀ ਸਾਡੀ ਕਿਤੇ ਵੀ ਉਹਨਾਂ ਨੇ ਪੈਰ ਨਹੀਂ ਲੱਗਣ ਦੇਣੇ ਕਿਸਾਨਾਂ ਨੇ, ਇਸ ਕਰਕੇ ਉਹਨਾਂ ਨੂੰ ਝੁਕਣਾ ਪਿਆ। ਕੁਝ ਸਾਡੇ ਸੱਤ ਸੌ ਪਲੱਸ ਕਿਸਾਨ ਜਿਹੜੇ ਸ਼ਹੀਦ ਹੋਏ ਆ, ਸ਼ਹੀਦੀਆਂ ਦਾ ਵੀ ਮੁੱਲ ਪੈਂਦਾ ਤੇ ਇਹ ਜਿਹੜਾ ਪੰਜਾਬ ਨੇ ਸ਼ਹੀਦੀਆਂ ਦਾ ਵੀ ਮੁੱਲ ਪੈਂਦਾ ਤੇ ਇਹ ਜਿਹੜਾ ਪੰਜਾਬ ਨੇ ਚਾਹੇ ਅੰਗਰੇਜ਼ ਹੋਏ ਚਾਹੇ ਕੋਈ ਵੀ ਹੋਏ, ਇਹਨੂੰ ਫਤਿਹ ਕਰਨਾ ਬੜਾ ਔਖਾ ਤੇ ਸਾਬਤ ਕਰਤਾ ਪੰਜਾਬੀਆਂ ਨੇ ਵੀ ਇਹਨੂੰ ਫਤਿਹ ਨਹੀਂ ਹੋ ਸਕਦਾ ਕੋਈ ਵੀ, ਇਹਨਾਂ ਦੇ ਅੱਗੇ ਝੁਕਣਾ ਹੀ ਪਿਆ ਹਰ ਇੱਕ ਨੂੰ।